ਇਹ ਹੈ ਜੀ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਮੂਲੋਵਾਲ ਵਿਖੇ, ਜਿੱਥੇ ਚੌਦਾਂ ਤੇ ਪੰਦਰਾਂ ਪੋਹ ਦਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਸ ਸਥਾਨ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸਨ ਜੀ। ਇੱਥੇ ਉਹਨਾਂ ਨੇ ਘੋੜਾ ਬੰਨ੍ਹਿਆ। ਅੱਜ ਚੌਦਾਂ ਪੋਹ ਨੂੰ ਨਗਰ ਕੀਰਤਨ ਕੱਢਿਆ ਗਿਆ ਜੀ। ਤੁਹਾਨੂੰ ਇਸ ਨਗਰ ਦਾ ਇਤਿਹਾਸ ਦੱਸਦੇ ਹਾਂ ਜੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਮਾਲਵੇ ਦੇਸ਼ ਨੂੰ ਤਾਰਦੇ ਹੋਏ ਇਸ ਨਗਰ ਮੂਲੋਵਾਲ ਵਿਖੇ ਪਹੁੰਚੇ, ਅੱਗੇ ਇੱਕ ਬਹੁਤ ਵੱਡੀ ਝਿੜੀ ਸੀ, ਜਿੱਥੇ ਇੱਕ ਪੀਰਖਾਨਾ ਸੀ। ਇੱਕ ਸੱਜਣ ਹਰ ਰੋਜ਼ ਪੀਰਖਾਨੇ ਵਿੱਚ ਸੇਵਾ ਕਰਨ ਜਾਇਆ ਕਰਦਾ ਸੀ ਜੀ। ਤਾਂ ਗੁਰੂ ਸਾਹਿਬ ਜੀ ਨੇ ਪੁੱਛਿਆ, ਭਾਈ ਕੀ ਕੰਮ ਕਰਦਾ ਹਾਂ? ਤਾਂ ਉਹਨਾਂ ਨੇ ਕਿਹਾ ਜੀ, ਇਸ ਅਸਥਾਨ 'ਤੇ ਸੇਵਾ ਕਰਕੇ ਆਇਆ ਜੀ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਸੀ ਵੀ ਜਿੱਥੇ ਸਾਹਿਬ ਜੀ ਬੈਠੇ ਹਨ, ਉਸ ਸਥਾਨ ਦੀ ਸੇਵਾ ਸੰਭਾਲਿਆ ਕਰ। ਅਤੇ ਫਿਰ ਉਸ ਨੂੰ ਉਹ ਨਾਮ ਪੁੱਛਿਆ ਤਾਂ ਉਹਨਾਂ ਨੇ ਆਪਣਾ ਨਾਮ ਨਾਨਕ ਸਿੰਘ ਕਿਹਾ। ਤਾਂ ਨੌਵੇਂ ਪਾਤਸ਼ਾਹ ਨੇ ਕਿਹਾ ਸੀ ਵੀ ਤੁਸੀਂ ਕੱਕਾ ਕੱਟ ਕੇ ਆਪਣਾ ਨਾਮ ਨਾਨੂ ਅਖਵਾਇਆ ਕਰੋ। ਅਤੇ ਗੁਰੂ ਸਾਹਿਬ ਜੀ ਦਾ ਆਗਮਨ ਸੁਣ ਕੇ ਸੱਤ ਸਿੰਘ ਗੁਰੂ ਤੇਗ ਬਹਾਦਰ ਜੀਆਂ ਕੋਲ ਸੇਵਾ ਲਈ ਪਹੁੰਚ ਗਏ। ਤਾਂ ਗੁਰੂ ਸਾਹਿਬ ਨੇ ਸੱਤੇ ਸਿੰਘਾਂ ਨੂੰ ਅਲੱਗ-ਅਲੱਗ ਕੰਮ ਵੰਡ ਦਿੱਤੇ। ਇੱਕ ਸਿੰਘ ਨੂੰ ਜਲ ਲਿਆਉਣ ਵਾਸਤੇ ਕਿਹਾ ਅਤੇ ਉਹ ਇੱਕ ਕਿਲੋਮੀਟਰ ਅੱਗੇ ਚਲਿਆ ਗਿਆ ਅਤੇ ਫਿਰ ਹਸਨਪੁਰ ਚਲਿਆ ਗਿਆ। ਜਦੋਂ ਸਿੰਘ ਵਾਪਸ ਨਾ ਆਇਆ ਤਾਂ ਗੁਰੂ ਤੇਗ ਬਹਾਦਰ ਜੀ ਨੇ ਪੁੱਛਿਆ ਵੀ ਉਹ ਸਿੰਘ ਕਿੱਥੇ ਆ? ਤਾਂ ਦੂਸਰਿਆਂ ਨੇ ਦੱਸਿਆ, ਮਹਾਰਾਜ ਉਹ ਤੁਹਾਡੇ ਵਾਸਤੇ ਜਲ ਲਿਆਉਣ ਗਿਆ ਜੀ, ਲੈ ਕੇ ਆਊਗਾ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਇੱਥੇ ਕੋਈ ਖੂਹ ਨਹੀਂ ਹੈਗਾ। ਤਾਂ ਭਾਈ ਨਾਨੂ ਨੇ ਕਿਹਾ, ਮਹਾਰਾਜ ਖੂਹ ਤਾਂ ਹੈ, ਪਰ ਬਾਈ ਵਰ੍ਹਿਆਂ ਤੋਂ ਮੁੰਦਿਆ ਹੋਇਆ ਗਾ।
ਖੂਹ ਦੇ ਮੁੰਦਿਆ ਹੋਇਆ ਕਰਕੇ ਉਸ ਵਿੱਚੋਂ ਖੂਨ ਆਉਂਦਾ। ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਚਲੋ ਆਪਾਂ ਦਰਸ਼ਨ ਕਰਨ ਚੱਲਦੇ ਹਾਂ। ਅਤੇ ਜਦੋਂ ਉਸ ਖੂਹ ਦੇ ਦਰਸ਼ਨ ਕਰਨ ਗਏ ਤਾਂ ਉੱਥੇ ਇੱਕ ਸਿੱਖ ਬੈਠਾ ਗੁਰਬਾਣੀ ਪੜ੍ਹ ਰਿਹਾ ਸੀ। ਗੁਰੂ ਸਾਹਿਬ ਜੀ ਨੇ ਨਮਸਕਾਰ ਕੀਤੀ ਅਤੇ ਕਿਹਾ ਵੀ ਭਾਈ ਇੱਥੇ ਬਾਣੀ ਦਾ ਪ੍ਰਵਾਹ ਚੱਲ ਚੱਲਦਾ ਰਹੇ। ਇਹ ਨੇ ਜੀ ਗੱਤਕਾਂ ਵਾਲੇ ਬੱਚੇ, ਬਹੁਤ ਸੋਹਣੇ ਕੌਤਕ ਦਿਖਾਉਂਦੇ ਸੀਗੇ। ਫਿਰ ਗੁਰੂ ਸਾਹਿਬ ਜੀ ਦੀ ਸੇਵਾ ਵਾਸਤੇ ਇੱਕ ਬਾਣੀਆ ਜਿਸ ਦਾ ਨਾਮ ਮਾਹੀਆ ਸੀ, ਉਹ ਗੁੜ ਦਾ ਮੱਥਾ ਟੇਕਣ ਲਈ ਆ ਗਿਆ ਅਤੇ ਗੁੜ ਦਾ ਮੱਥਾ ਟੇਕਿਆ ਤਾਂ ਗੁੜ ਢਿੱਲਾ ਸੀ। ਗੁਰੂ ਸਾਹਿਬ ਜੀ ਨੇ ਕਿਹਾ, ਢਿੱਲਾ ਗੁੜ ਦਿੱਤਾ ਤਾਂ ਕਰਕੇ ਬਚਨ ਕਰ ਦਿੱਤੇ ਕਿ ਢਿੱਲੇ ਰਹੋਗੇ, ਵਾਧਾ ਨਹੀਂ ਹੋਵੇਗਾ। ਅਤੇ ਜਿਹੜਾ ਗੁੜ ਸੀਗਾ ਉਹ ਖੂਹ ਦੇ ਵਿੱਚ ਪਾ ਦਿੱਤਾ। ਤੁਹਾਨੂੰ ਉਹ ਖੂਹ ਦੇ ਦਰਸ਼ਨ ਕਰਾਵਾਂਗੇ। ਅਤੇ ਖੂਹ ਦੇ ਵਿੱਚੋਂ ਮਿੱਠਾ ਜਲ ਆਉਣ ਲੱਗ ਪਿਆ ਅਤੇ ਸਾਰੇ ਸਿੱਖਾਂ ਨੇ ਜਦੋਂ ਜਲ ਛਕਿਆ ਤਾਂ ਹੈਰਾਨ ਰਹਿ ਗਏ, ਇਹ ਸੀ ਜੀ ਮਿੱਠਾ ਖੂਹ। ਗੁਰ ਇੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਅਤੇ ਹੁਣ ਤੁਹਾਨੂੰ ਅੱਗੇ ਨਾਨੂ ਸੀਗੇ ਜਿਹੜੇ, ਉਹਨਾਂ ਦਾ ਗੁਰਦੁਆਰਾ ਬਣਿਆ ਹੋਇਆ ਗਾ। ਉਹਨਾਂ ਦੇ ਗੁਰਦੁਆਰੇ ਜਿਹੜੇ ਪੰਜ ਪਿਆਰੇ ਨੇਗੇ, ਉਹ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ ਜਾ ਰਹੇ ਨੇ ਜੀ। ਅਤੇ ਇਹਨਾਂ ਨੂੰ ਜਲ ਪਾਣੀ ਛਕਾਇਆ ਗਿਆ, ਅਰਦਾਸ ਕੀਤੀ ਗਈ। ਇੱਥੇ ਸਿਰਫ ਗੁਰਦੁਆਰੇ ਵਿੱਚ ਸਿਰਫ ਪੰਜ ਪਿਆਰੇ ਹੀ ਆਉਂਦੇ ਨੇਗੇ, ਰਸਤਾ ਭੀੜਾ ਹੋਣ ਕਰਕੇ। ਇਹ ਹੈ ਜੀ ਪਾਲਕੀ ਸਾਹਿਬ। ਬਹੁਤ ਜ਼ਿਆਦਾ ਇਕੱਠ ਸੀ ਜੀ। ਸਾਰਾ ਨਗਰ ਦੇ ਵਿੱਚ ਇਲਾਕੇ ਦੇ ਸੰਗਤਾਂ ਪਹੁੰਚੀਆਂ ਹੋਈਆਂ ਸੀ। ਕੱਲ੍ਹ ਨੂੰ ਪੰਦਰਾਂ ਪੋਹ ਆ ਅਤੇ ਕੱਲ੍ਹ ਨੂੰ ਇਸ ਤੋਂ ਵੀ ਜ਼ਿਆਦਾ, ਬਹੁਤ ਜ਼ਿਆਦਾ ਭਾਰੀ ਇਕੱਠ ਕੱਲ੍ਹ ਨੂੰ ਹੋਊਗਾ। ਇਹ ਗੁਰੂ ਸਾਹਿਬ ਜੀ ਦੇ ਇਸ ਸਥਾਨ 'ਤੇ ਆਉਣ 'ਤੇ ਖੁਸ਼ੀ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ ਅਤੇ ਪੰਦਰਾਂ ਪੋਹ ਮਨਾਇਆ ਜਾਂਦਾ।